ਛਿੱਟ ਕੁ ਕਹਾਣੀ। ਬਾਈ ਸਾਹਿਬ, ਇਹ ਨਾ ਸਮਝਿਓ ਕਿ ਮੈਂ ਦਾਰੂ ਦੀ ਘੁੱਟ ਤੇ ਮਰ ਜਾਣ ਵਾਲਾ ਟੁਚਾ ਬੰਦਾ, ਮੈਂ ਤਾਂ ਘੈਂਟ ਜੱਟ ਆਂ। ਇਹ ਢਾਬੇ ਤੇ ਮੇਰੀ ਓ ਦਾਰੂ ਚੱਲਦੀ ਐ। ਦਾਰੂ ਮੈਂ ਫੰਨੇ ਬਣਾਉਣਾ, ਅੱਗ ਐਂ ਲੱਗਦੀ ਆ ਜਿਵੇਂ ਪੈਟਰੋਲ ਨੂੰ। ਪੰਜਾਬੀ ਬਾਈਆਂ ਨੂੰ ਤਾਂ ਮੈਂ ਲੰਗਰ ਲਾਈ ਰੱਖਦਾ। ਇੱਥੇ ਅੱਜ ਵੀ ਮੇਰੀ ਓ ਦਾਰੂ ਚੱਲਣੀ ਸੀ, ਪਰ ਹੁਣ ਥੋੜ੍ਹੇ ਚਿਰ ਤੋਂ ਬਾਜੀ ਪੁੱਠੀ ਪਈ ਹੋਈ ਐ। ਸਾਰੀ ਦੁਨੀਆ ਮੂੰਹ ਮੋੜ ਗਈ। ਬਸ ਜੀ, ਹੁਣ ਤਾਂ ਰੱਸੀਆਂ ਦੇ ਸੱਪ ਬਣ ਬਣ ਬੈਠੀ ਜਾਂਦੇ ਐ। ਮੈਗਲਗੰਜ ਮੈਗਲਗੰਜ ਆਲੇ ਥਾਣੇ ਦਾ ਦਰੋਗਾ ਜਦੋਂ ਮੈਂ ਹੱਥ ਝਾੜਦਾ ਸੀ ਤਾਂ ਕੁੱਤੇ ਵਾਂਗੂ ਪੂੰਛ ਹਿਲਾਉਂਦਾ ਸੀ। ਹੁਣ ਉਹ ਰੱਸੀ ਵੀ ਸੱਪ ਬਣੀ ਬੈਠੀ ਐ। ਸਾਹਿਬ, ਇਹ ਯੂਪੀ ਬੜੀ ਕਸੂਤੀ ਐ। ਉਹ ਪਰੇ ਜਿਹੜਾ ਡਰਾਈਵਰ ਬੈਠਾ, ਮੈਂ ਉਹਦੇ ਕੋਲ ਚਲਿਆ ਗਿਆ ਵੀ ਦੇਸ਼ ਤੋਂ ਆਇਆ, ਦੇਸ਼ ਦਾ ਹਾਲ ਚਾਲ ਪੁੱਛ ਲਵਾਂ। ਉਹ ਮੈਨੂੰ ਪੁੱਠਾ ਹੀ ਬੋਲਿਆ, ਕਹਿੰਦਾ, ਜਾ ਓਏ ਟੁਚਿਆ, ਦਾਰੂ ਦੇਖ ਕੇ ਲਾਲਾਂ ਸਿੱਟੀ ਜਾਂਦਾ, ਫੜ ਲੈਣਾ ਸੀ ਗੁਲਾਮੇ ਤੋਂ। ਨਾ ਜੀ, ਆਪਾਂ ਨਹੀਂ ਗੁੱਸਾ ਕਰਦੇ, ਜਿਹੜਾ ਬੰਦਾ ਬੋਲੂ ਆਪੇ ਉਹਦਾ ਮੂੰਹ ਗੰਦਾ ਹੋਊ। ਬਾਈ ਸਾਹਿਬ, ਮੈਂ ਕੋਈ ਮਲੰਗ ਨਹੀਂ, ਨਾ ਹੀ ਦਾਰੂ ਦੀ ਘੁੱਟ ਤੇ ਮਰ ਜਾਣ ਵਾਲਾ ਭੜਪੂੰਜਾ। ਮੈਂ ਤਾਂ ਦਸ ਹਜ਼ਾਰ ਰੁਪਈਆ ਊਈਂ ਫੂਕਤਾ ਇੱਕ ਜਨਾਨੀ ਤੇ, ਰਹੀ ਉਹ ਮੇਰੇ ਕੋਲ ਦਸ ਕੁ ਰਾਤਾਂ। ਊਂ ਮੈਂ ਦੁਨੀਆ ਨੂੰ ਕਹਿਣ ਜੋਗਾ ਹੋ ਗਿਆ ਵੀ ਮੇਰੇ ਵੀ ਜਨਾਨੀ ਸੀਗੀ। ਫਿਰ ਤਾਂ ਇੱਕ ਹਜ਼ਾਰ 'ਚ ਇੱਕ ਰਾਤ ਪੈ ਗਈ। ਤੁਹਾਡੀ ਗੱਲ ਠੀਕ ਹੈ, ਹਜ਼ਾਰ ਰੁਪਈਏ 'ਚ ਰਾਤ ਪੈ ਗਈ। ਊਂ ਹਜ਼ਾਰ ਵੀ ਕਾਹਦੀ ਪੈ ਗਈ, ਜਦੋਂ ਤੁਹਾਨੂੰ ਅਸਲੀ ਗੱਲ ਦਾ ਪਤਾ ਲੱਗਣਾ, ਤੁਸੀਂ ਕਹਿਣਾ, ਸੁੱਖਿਆ ਤੂੰ ਤਾਂ ਜਮਾਂ ਲੁੱਟਿਆ ਗਿਆ। ਪਹਿਲਾਂ ਐਂ ਦੱਸੋ ਵੀ ਜਿਹੜਾ ਬੰਦਾ ਹਜ਼ਾਰ ਰੁਪਈਆ ਇੱਕ ਰਾਤ 'ਤੇ ਫੂਕ ਸਕਦਾ, ਉਹ ਟੁਚਾ ਬੰਦਾ ਹੋ ਸਕਦਾ? ਨਾ, ਬਿਲਕੁਲ ਨਹੀਂ। ਉਹ ਢਾਬੇ ਦੀ ਕੰਧ 'ਤੇ ਦੇਖਦੇ ਹੋ ਫਿਲਮਾਂ 'ਤੇ ਕੰਮ ਕਰਨ ਵਾਲੀ ਜਨਾਨੀ ਦੀ ਫੋਟੋ? ਉਹ ਤਾਂ ਜੀ ਮੇਰੀ ਜਨਾਨੀ ਸਾਹਮਣੇ ਕੁਛ ਵੀ ਨਹੀਂ। ਭਾਈ ਸਾਹਿਬ, ਆਪਾਂ ਝੂਠ ਨਹੀਂ ਬੋਲਦੇ। ਗਾਂਜਾ ਵੀ ਪੀਤਾ ਹੋਇਆ, ਦਾਰੂ ਤੁਸੀਂ ਆਪ ਪਿਲਾਈ ਆ, ਤਾਂ ਵੀ ਮੈਂ ਬਿਲਕੁਲ ਸੋਫੀ ਹਾਂ। ਪਰ ਮੇਰੀ ਜਨਾਨੀ ਇੰਨੀ ਸੋਹਣੀ ਸੀ ਨਾ, ਉਹਨੂੰ ਦੇਖ ਕੇ ਨਸ਼ਾ ਹੋ ਜਾਂਦਾ ਸੀ। ਅੱਛਾ, ਜਿਹਤੇ ਮੈਂ ਦਸ ਹਜ਼ਾਰ ਫੂਕਿਆ, ਉਹ ਮੇਰੀ ਉਹ ਜਨਾਨੀ ਸੀ। ਬੇੜਾ ਬਹਿ ਗਿਆ ਲੋਕਾਂ ਦੀਆਂ ਪੱਥਰ ਪਾੜ ਨਜ਼ਰਾਂ ਦਾ, ਨਾਲੇ ਬੀਬੀ ਦਾ। ਤੁਸੀਂ ਉਹ ਗੱਲ ਸੁਣੀ ਆ, ਸੱਪਣੀ ਆਪਣੇ ਬੱਚੇ ਆਪ ਹੀ ਖਾ ਜਾਂਦੀ ਆ? ਮੈਂ ਤਾਂ ਜੀ ਖਾਂਦੀ ਦੇਖੀ ਆ। ਓਏ ਕਾਕਾ, ਪਾਣੀ ਲਿਆਈਂ। ਨਾ ਜੀ ਨਾ, ਤੁਸੀਂ ਮੁੰਟੂ ਨੂੰ ਹਾਕ ਨਾ ਮਾਰੋ, ਪਾਣੀ ਮੈਂ ਲੈ ਕੇ ਆਉਣਾ ਬਰਫ਼ ਪਵਾ ਕੇ। ਤੁਸੀਂ ਹੈਗੇ ਸਾਡੇ ਮਹਿਮਾਨ, ਮੈਂ ਕਰਨੀ ਆ ਤੁਹਾਡੀ ਸੇਵਾ। ਹੋਰ ਇਹਨਾਂ ਭਈਆਂ ਨੇ ਸੇਵਾ ਕਰਨੀ ਆ? ਆਹ ਲਵੋ ਸਲਾਦ, ਨਾਲੇ ਬਰਫ਼ ਵਾਲਾ ਪਾਣੀ। ਇਹ ਢਾਬੇ ਵਾਲੇ ਤਾਂ ਆਪਾਂ ਨੂੰ ਪਿਓਆਂ ਵਾਂਗੂ ਮੰਨਦੇ ਨੇ। ਜਦੋਂ ਕੋਈ ਪੰਜਾਬੀ ਮਿਲੇ ਤਾਂ ਮੈਨੂੰ ਚਾਅ ਚੜ੍ਹ ਜਾਂਦਾ, ਜਿਵੇਂ ਜਿਵੇਂ ਰਿਸ਼ਤੇਦਾਰ ਮਿਲੇ ਤੇ ਚੜ੍ਹਦਾ। ਫਿਰ ਤੇਰਾ ਦਸ ਹਜ਼ਾਰ ਖੂਹ 'ਚ ਹੀ ਗਿਆ।
ਉਹੀ ਗੱਲ ਦੱਸਣ ਲੱਗਿਆ, ਏਕੜ ਨਹੀਂ ਤੁਹਾਨੂੰ ਸਮਝ ਲੱਗਣੀ, ਮੁੱਢੋਂ ਦੱਸਦਾ। ਪਾ ਲਓ ਛਿੱਟ ਛਿੱਟ, ਬਹੁਤੀ ਨਾ ਪਾਇਓ, ਇਹਦਾ ਕਿਹੜਾ ਕੋਈ ਲਾਲਚ ਆ। ਨਾਂ ਆ ਬਾਈ ਸਾਹਿਬ ਮੇਰਾ ਸੁੱਖਾ। ਸੁੱਖਾ ਦੁਨੀਆ 'ਚ ਸਾਰੇ ਪਾਸੇ ਮਿਲ ਜਾਂਦਾ, ਚਾਹੇ ਯੂਪੀ ਚਾਹੇ ਪੰਜਾਬ। ਤੁਸੀਂ ਕਿਹੜਾ ਭੁੱਲੇ ਹੋ, ਟਰੱਕਾਂ ਦੇ ਮਾਲਕ ਹੋ, ਦੁਨੀਆ ਗਾਹੀ ਹੈ ਤੁਸੀਂ। ਸੁੱਖੇ ਤੋਂ ਜਿਹੜਾ ਸੁੱਖ ਮਿਲਦਾ ਹੋਰ ਕਿਸੇ ਚੀਜ਼ ਤੋਂ ਨਹੀਂ ਮਿਲਦਾ। ਇਹਦੇ ਪੱਤਿਆਂ ਨੂੰ ਹੱਥਾਂ ਨਾਲ ਮਲੋ, ਬੱਤੀਆਂ ਲਾਹੋ, ਬਣ ਜਾਂਦਾ ਫੰਨੇ ਗਾਂਜਾ। ਗਾਂਜਾ ਬੜਾ ਰਾਜਾ ਨਸ਼ਾ। ਦਰਖਤ ਦੇ ਪੱਤਿਆਂ ਦੀ ਚਿਲਮ ਬਣਾਓ, ਬੀੜੀ ਦੇ ਤੰਬਾਕੂ ਵਿੱਚ ਗਾਂਜਾ ਰਲਾ ਕੇ ਸੂਟਾ ਮਾਰੋ, ਸਵਰਗ ਦਿਸਦਾ ਸਵਰਗ। ਜਦੋਂ ਇੰਦਰਾ ਮਾਰੀ ਐ ਉਦੋਂ ਜੱਟ ਦੇ ਝਾਲੇ ਕੋਲ ਪੰਜਾਹ ਬੂਟੇ ਸੁੱਖੇ ਦੇ ਖੜ੍ਹੇ ਸੀ। ਦਿਹਾਤੀ ਪੰਜਾਬੀਆਂ ਦੇ ਝਾਲੇ ਲੁੱਟਣ ਆ ਗਏ, ਅਸੀਂ ਜਾਨਾਂ ਬਚਾ ਕੇ ਭੱਜ ਗਏ। ਹੋਰ ਤਾਂ ਉਹਨਾਂ ਜਿਹੜਾ ਲੁੱਟਣਾ ਸੀ ਲੁੱਟਿਆ, ਮੇਰੇ ਸਾਲੇ ਮੇਰਾ ਸੁੱਖਾ ਵੀ ਵੱਢ ਕੇ ਲੈ ਗਏ। ਬਾਈ ਸਾਹਿਬ, ਇਹ ਯੂਪੀ ਬੜੀ ਕਸੂਤੀ ਹੈ। ਇੰਦਰਾ ਨੂੰ ਕਿਸੇ ਨੇ ਮਾਰਿਆ, ਸੁੱਖਾ ਮੇਰਾ ਵੱਢ ਕੇ ਲੈ ਗਏ। ਊਂ ਕਾਹਨੂੰ ਮਾਰਨੀ ਸੀ ਤੀਵੀਂ ਮਾਨੀ, ਕਿਸੇ ਦਾ ਘਰ ਵਸਾਉਂਦੀ। ਓਏ ਉਹ ਤਾਂ ਬੁੜੀ ਤੀਵੀਂ ਤੀ। ਅੱਛਾ ਜੀ, ਫਿਰ ਵੀ ਕਿਸੇ ਦਾ ਵਸਦਾ ਘਰ ਕਾਹਨੂੰ ਉਜਾੜਨਾ ਸੀ। ਆਹ ਜਿਹੜੇ ਲੋਕ ਜਨਾਨੀਆਂ ਨੂੰ ਮਾਰਦੇ ਨੇ ਨਾ ਲੈਣ ਦੇਣ ਪਿੱਛੇ, ਮੈਨੂੰ ਤਾਂ ਪਿਓ ਲੱਗਦੇ ਨੇ। ਜੇ ਮੈਂ ਦੁਨੀਆ ਦਾ ਰਾਜਾ ਹੋਵਾਂ, ਜਨਾਨੀ ਮਰਨ ਵਾਲਿਆਂ ਦੇ ਖੁਰਚਣੇ ਤੱਤੇ ਕਰਕੇ ਹੱਥਾਂ 'ਤੇ ਲਾਵਾਂ ਤੇ ਪੁੱਛਾਂ ਵੀ ਸਾਲਿਓ ਇਹਨਾਂ ਹੱਥਾਂ ਨਾਲ ਹੀ ਮਾਰਿਆ, ਫਿਰ ਹੋਰ ਤਸੀਹੇ ਦੇ ਦੇ ਕੇ ਖਤਮ ਕਰਾਂ। ਬਾਈ ਸਾਹਿਬ, ਮੈਂ ਤਾਂ ਜਨਾਨੀ 'ਤੇ ਇੱਕ ਵਾਰ ਹੱਥ ਚੁੱਕਿਆ, ਉਸੇ ਪਾਪ ਦਾ ਮਾਰਿਆ ਪਿਆ, ਅੱਜ ਤੱਕ ਜਨਾਨੀ ਨਹੀਂ ਜੁੜੀ। ਹੁਣੇ ਤਾਂ ਕਹਿੰਦਾ ਸੀ ਮੈਂ ਆਪਣੀ ਜਨਾਨੀ ਦੇ ਦਸ ਹਜ਼ਾਰ ਫੂਕਿਆ, ਉਹ ਵੀ ਦੱਸਦਾ ਬਾਈ ਸਾਹਿਬ, ਪਹਿਲਾਂ ਪਾਪ ਵਾਲੀ ਗੱਲ ਤਾਂ ਸੁਣ ਲਓ। ਛੋਟੇ ਹੁੰਦਿਆਂ ਮੈਂ ਬੜਾ ਰਾਜ ਭੋਗਿਆ, ਸਾਰੇ ਟੱਬਰ ਦਾ ਲਾਡਲਾ ਸੀ। ਤਿੰਨ ਚਾਰ ਜਮਾਤਾਂ ਪੜ੍ਹਿਆ, ਪੜ੍ਹਿਆ ਵੀ ਕਾਹਦਾ, ਬਸ ਊਈਂ ਸਕੂਲ ਗੇੜਾ ਮਾਰਨ ਚਲਿਆ ਜਾਣਾ ਝੋਲਾ ਚੱਕ ਕੇ। ਕਦੇ ਕਿਸੇ ਤੋਂ ਫੱਟੀ ਲਿਖਾ ਲੈਂਦਾ, ਕਦੇ ਕਿਸੇ ਤੋਂ। ਆਉਂਦਾ ਮੈਨੂੰ ਇੱਲ ਤੇ ਕੁੱਕੜ ਨਹੀਂ ਸੀ। ਇੱਕ ਦਿਨ ਮਾਸਟਰ ਨੇ ਸਾਡੇ ਪਿੰਡ ਵਾਲੇ ਜਾਗਰ ਦੀ ਕੁੜੀ ਨੂੰ ਕੱਛੂ ਤੇ ਛਹੇ ਵਾਲੀ ਕਹਾਣੀ ਪੜ੍ਹਨ ਲਾਤਾ। ਆਪ ਕਮਰੇ 'ਚ ਜਾ ਕੇ ਕੁਰਸੀਆਂ ਜੋੜ ਕੇ ਪੱਖਾ ਚਲਾ ਕੇ ਆਰਾਮ ਨਾਲ ਸੌਂ ਗਿਆ। ਜਾਗਰ ਦੀ ਕੁੜੀ ਕਹਾਣੀ ਪੜ੍ਹ ਕੇ ਕਹਿੰਦੀ, ਇਹ ਕਹਾਣੀ ਦਾ ਸਿੱਟਾ ਨਿਕਲਦਾ, ਕੱਛੂ ਨੇ ਨਾਅਰਾ ਮਾਰਿਆ, ਹੰਕਾਰਿਆ ਸੋ ਮਾਰਿਆ। ਮੈਨੂੰ ਬੜਾ ਗੁੱਸਾ ਆਇਆ, ਨਾਅਰਾ ਸਾਡੇ ਬਾਪੂ ਦਾ ਨਾਮ ਆ ਜੀ। ਮੈਂ ਕਿਹਾ ਕੱਛੂ ਨੇ ਨਾਅਰਾ ਨੂਰਾ ਕੋਈ ਨਹੀਂ ਮਾਰਿਆ, ਕੱਛੂ ਨੇ ਤਾਂ ਜਾਗਰ ਮਾਰਿਆ। ਮੈਂ ਫੱਟੀ ਮਾਰ ਕੇ ਉਹਦਾ ਸਿਰ ਪਾੜਤਾ। ਮੇਰੀ ਸਕੂਲੋਂ ਛੁੱਟੀ ਹੋ ਗਈ, ਇਸੇ ਸ਼ਰਾਬ ਨੇ ਮੈਨੂੰ ਮਾਰ ਲਿਆ। ਅੱਛਾ, ਪੰਜਾਬ ਕਿਹੜਾ ਪਿੰਡ ਆ ਤੇਰਾ ਬਈ? ਪਿੰਡ ਵੀ ਦੱਸਦਾ ਬਾਈ ਸਾਹਿਬ, ਪਾ ਲਓ ਛਿੱਟ ਛਿੱਟ। ਕਿਸੇ ਮਹਾਂਪੁਰਸ਼ ਨੇ ਕਿਹਾ, ਜਦ ਤੱਕ ਜੀ ਰੱਜ ਕੇ ਪੀ, ਜਦ ਉੜ ਗਿਆ ਜੀ ਫਿਰ ਕੌਣ ਕਹੂਗਾ ਪੀ।
ਪਿੱਛਾ ਸਾਡਾ ਖਾਨਪੁਰ ਦਾ ਜੀ, ਲੁਧਿਆਣੇ ਕੋਲ। ਲਾਣਾ ਬੜਾ ਤਕੜਾ ਸੀ, ਚਾਚੇ ਤਾਏ ਅਜੇ ਵੀ ਉੱਧਰ ਨੇ, ਘਰ ਅਜੇ ਪੰਜਾਬ 'ਚ ਹੈਗਾ। ਅਸੀਂ ਵੇਚਿਆ ਨਹੀਂ, ਲਾਣਾ ਇਕੱਠਾ ਸੀ ਤੇ ਟਰੈਕਟਰ ਸੀ ਸਾਡੇ ਕੋਲ। ਮੈਂ ਕਦੇ ਕੰਮ ਨੂੰ ਹੱਥ ਲਾ ਕੇ ਨਹੀਂ ਸੀ ਦੇਖਿਆ। ਅੱਡ ਹੋਣ ਨੂੰ ਬਾਪੂ ਇਹ ਤਿੰਗੜਿਆ ਸੀ। ਆਪਦੇ ਭਾਈਆਂ ਨੂੰ ਕਹਿੰਦਾ ਵੀ ਤੁਸੀਂ ਪੈਸੇ ਦੀਆਂ ਗੋਝਾਂ ਕਰੀ ਜਾਂਦੇ ਹੋ, ਮੇਰੇ ਜਵਾਕਾਂ ਦਾ ਕੁਛ ਬਣਦਾ ਨਹੀਂ। ਅੱਡ ਹੋਏ, ਤਿੰਨ ਕਿੱਲੇ ਜ਼ਮੀਨ ਹੱਥ ਆਈ ਤੇ ਦੋ ਕਮਰਿਆਂ ਦਾ ਘਰ। ਮੁਰੱਬਾ ਵਾਹੁਣ ਵਾਲਿਆਂ ਨੂੰ ਤਿੰਨ ਕਿੱਲੇ ਐਂ ਲੱਗਣ ਜਿਵੇਂ ਕਿਸੇ ਨੂੰ ਮਹਿਲਾਂ 'ਚੋਂ ਕੱਢ ਕੇ ਮੋਟਰ ਵਾਲੇ ਕਮਰੇ 'ਚ ਬੰਦ ਕਰ ਦਈਏ। ਦੋਵੇਂ ਭਾਈ ਅਸੀਂ ਵਿਆਹੁਣ ਵਾਲੇ, ਕੋਈ ਦੇਖਣ ਨਾ ਆਵੇ, ਜੇ ਆਵੇ ਤਾਂ ਘਰ ਤੱਕ ਨਾ ਪਹੁੰਚੇ। ਲੋਕ ਭਾਨੀ ਮਾਰ ਦਿਆ ਕਰਨ, ਅਖੇ ਡਲੇ ਘੱਟ ਨੇ, ਮੁੰਡੇ ਅਨਪੜ੍ਹ ਨੇ, ਆਪਣੇ ਲੋਕ ਵੀ ਸਾਲੇ ਪੁੱਠੇ ਨੇ। ਕੁੜੀ ਉੱਥੇ ਦੇਣਗੇ ਜਿਹੜਾ ਲੈਣ ਦੇਣ ਪਿੱਛੇ ਤੰਗ ਕਰੇ, ਜਿਹੜਾ ਮੇਰੇ ਵਰਗਾ ਜਨਾਨੀ ਦੇ ਪੈਰ ਧੋ ਧੋ ਪੀਣ ਨੂੰ ਫਿਰੇ, ਉੱਥੇ ਨਹੀਂ ਦਿੰਦੇ। ਬਾਪੂ ਬਲਦਾਂ ਨਾਲ ਖੇਤੀ ਕਰੇ ਤੇ ਲੋਕ ਟਿੱਚਰਾਂ ਕਰਨ, ਉਹਦੇ ਭਾਈ ਬੋਲੀਆਂ ਮਾਰ ਮਾਰ ਉਹਨੂੰ ਚੈਨ ਨਾ ਲੈਣ ਦੇਣ, ਕਹਿੰਦੇ ਅੱਡ ਹੋ ਕੇ ਸ਼ਾਹ ਬਣ ਗਿਆ। ਬਾਪੂ ਕਹਿੰਦਾ ਸ਼ਾਹ ਬਣ ਕੇ ਦਿਖਾਊਂ। ਅਸੀਂ ਪਿੰਡੋਂ ਜ਼ਮੀਨ ਵੇਚ ਕੇ ਇੱਥੇ ਲੈ ਲਈ, ਆਹ ਮੈਗਲਗੰਜ ਤੋਂ ਤਿੰਨ ਮੀਲ ਦੂਰ ਰੰਗਾਬਾਦ ਵਾਲੀ ਸੜਕ ਤੇ, ਜਿਵੇਂ ਕਹਿੰਦੇ ਆ ਜਿੱਧਰ ਨੂੰ ਮਰਜ਼ੀ ਪੈ ਜਾਓ ਵਿਚਾਲੇ ਹੀ ਆਉਣੇ ਆ। ਜਿਹੜੀ ਫਸਲ ਪੰਜਾਬ 'ਚ ਤਿੰਨ ਕਿੱਲਿਆਂ 'ਚ ਨਿਕਲੀ ਸੀ, ਇੱਥੋਂ ਸੱਤ ਕਿੱਲਿਆਂ 'ਚੋਂ ਨਿਕਲਦੀ ਆ। ਫਿਰ ਇੰਦਰਾ ਮਾਰੀ ਤੇ ਸਾਡੇ ਸੰਦ ਭਾਂਡੇ ਲੁੱਟ ਕੇ ਲੈ ਗਏ। ਤਾਈਓ ਤਾਂ ਮੈਂ ਕਹਿੰਦਾ ਇਹ ਯੂਪੀ ਬੜੀ ਕਸੂਤੀ ਆ। ਪੰਜਾਬ ਵੀ ਬਥੇਰਾ ਖਰਾਬ ਆ। ਹਾਂਜੀ ਹੈਗਾ ਪੰਜਾਬ ਵੀ ਖਰਾਬ, ਪਰ ਇੱਥੇ ਜੇ ਗਾਂਜਾ, ਤਮਾਕੂ ਤੇ ਦਾਰੂ ਨਾ ਹੋਣ, ਬੰਦਾ ਆਥਣ ਨੂੰ ਮਰ ਜੇ। ਆਹ ਪਾ ਲਓ ਛਿੱਟ ਛਿੱਟ, ਸਾਲਾ ਹਲਕ ਜਿਹਾ ਸੁੱਕ ਗਿਆ। ਬਾਈ ਸਾਹਿਬ ਕਹਿੰਦੇ ਨੇ ਰਾਮ ਵੇਲੇ ਦੁੱਧ ਸੀ, ਕ੍ਰਿਸ਼ਨ ਵੇਲੇ ਘੀ, ਅੱਜ ਕੱਲ੍ਹ ਤਾਂ ਦਾਰੂ ਆ, ਰੱਜ ਰੱਜ ਕੇ ਪੀ। ਊਂ ਬਾਈ ਸਾਹਿਬ ਦਾਰੂ ਤਾਂ ਰਾਮ ਵੇਲੇ ਵੀ ਹੁੰਦੀ ਹੋਣੀ ਆ, ਨਹੀਂ ਤਾਂ ਬਾਰਾਂ ਸਾਲ ਜੰਗਲਾਂ 'ਚ ਬਨਵਾਸ ਕੱਟਣਾ ਕਿਹੜਾ ਸੌਖਾ। ਪਰ ਇੱਕ ਗੱਲ ਹੈਗੀ, ਜਨਾਨੀ ਉਹਦੀ ਨਾਲ ਸੀ। ਜਨਾਨੀ ਨਾਲ ਹੋਵੇ ਤਾਂ ਬੰਦਾ ਨਰਕਾਂ 'ਚ ਵੀ ਰਹਿ ਸਕਦਾ। ਇਹ ਯੂਪੀ ਵੀ ਸਾਲੀ ਬਨਵਾਸ ਆ ਨਿਰਾ। ਬਾਈ ਸਾਹਿਬ ਮੈਨੂੰ ਸਾਰਾ ਪਤਾ ਕਿਵੇਂ ਝ ਰਾਤਾਂ ਝਾਕ ਝਾਕ ਕੇ ਤੁਸੀਂ ਪੈਸਾ ਬਣਾਉਂਦੇ ਹੋ। ਮੇਰਾ ਛੋਟਾ ਭਾਈ ਵੀ ਟਰੱਕ ਚਲਾਉਂਦਾ, ਜਨਾਨੀ ਉਹਨੂੰ ਵੀ ਨਹੀਂ ਜੁੜੀ, ਪਰ ਉਹ ਪੱਟੂ ਆ, ਸੀਤਾਪੁਰ ਬਾਜ਼ਾਰ 'ਚ ਗੇੜਾ ਮਾਰਿਆ ਆਉਂਦਾ। ਇੱਕ ਦੋ ਵਾਰ ਮੈਨੂੰ ਵੀ ਲੈ ਕੇ ਗਿਆ। ਮੈਂ ਉਹਨੂੰ ਕਿਹਾ, ਛੋਟੇ ਭਾਈ ਮੈਂ ਤੇਰਾ ਦੇਣ ਕਿੱਥੇ ਦਊਂ, ਆਹ ਤਾਂ ਤੂੰ ਸਵਰਗ 'ਚ ਲਾ ਵੜ ਲਿਆ ਵਾੜਿਆ। ਤੁਸੀਂ ਯਕੀਨ ਨਹੀਂ ਮੰਨਣਾ, ਇੱਥੇ ਆਪਾਂ ਤਰਸਦੇ ਹਾਂ ਤੇ ਉੱਥੇ ਜਨਾਨੀਆਂ ਹਾਕਾਂ ਮਾਰਦੀਆਂ। ਪਰ ਤੁਸੀਂ ਕਿਹੜਾ ਭੁੱਲੇ ਹੋ, ਦੁਨੀਆ ਗਾਰੀ ਆ ਤੁਸੀਂ। ਉਹ ਦੁਨੀਆ ਗਾਉਣ ਨੂੰ ਅਸੀਂ ਮਾੜੇ ਥਾਂ ਫਿਰਦੇ ਹਾਂ।
ਤੁਸੀਂ ਤਾਂ ਐਵੇਂ ਗੁੱਸਾ ਕਰ ਗਏ ਜੀ, ਮੈਂ ਥੋੜ੍ਹੋ ਕਹਿਣਾ ਤੁਸੀਂ ਮਾੜੇ ਥਾਂ ਜਾਂਦੇ ਹੋ। ਨਾਲੇ ਉਹ ਮਾੜਾ ਥਾਂ ਹੋ ਸਕਦਾ, ਮਾੜਾ ਥਾਂ ਤਾਂ ਸਾਡਾ ਝੱਲ ਆ, ਜਿੱਥੇ ਜਨਾਨੀ ਨੂੰ ਤਰਸੀਦਾ। ਆਪਾਂ ਤਾਂ ਹੋਰ ਏ ਬਾਣੀ ਪੈ ਗਏ। ਅਜੇ ਤਾਂ ਜੀ ਬੋਤਲ ਵੀ ਸਿਰੇ ਨਹੀਂ ਲੱਗੀ, ਇਹ ਦੁਨੀਆ ਤੋਂ ਕੁਛ ਨਹੀਂ ਲੈ ਜਾਣਾ, ਆਹੀ ਆ ਜਿਹੜਾ ਖਾ ਪੀ ਜਾਣਾ। ਪਿੱਛੇ ਜਿਹੇ ਸਾਡੀ ਬੁੜੀ ਚੱਲਣ ਲੱਗੀ ਸੀ, ਬਹੁਤ ਹੀ ਉਹ ਬਿਮਾਰ ਹੋ ਗਈ, ਕੇਰਾਂ ਤਾਂ ਐਂ ਲੱਗੇ ਵੀ ਹੁਣ ਨਹੀਂ ਬਚਦੀ। ਮੈਂ ਕਿਹਾ, ਬੀਬੀ ਜੇ ਅੱਜ ਤੇਰੀ ਨੂੰਹ ਹੁੰਦੀ ਤਾਂ ਸੇਵਾ ਕਰਦੀ, ਹੁਣ ਮਰ ਹੱਡੀਆਂ ਰਗੜ ਰਗੜ ਕੇ। ਇੱਕ ਬੈਠੇ ਕਸੂਤੇ ਥਾਂ 'ਤੇ ਆ, ਨਾ ਕੋਈ ਅੰਗ ਨਾ ਸਾਕ, ਕੋਹ ਕੋਹ ਤੱਕ ਕੋਈ ਘਰ ਨਹੀਂ, ਨਾ ਕੋਈ ਡਾਕਟਰ। ਇੱਥੇ ਤਾਂ ਬਾਈ ਸਾਹਿਬ ਜੇ ਜਨਾਨੀ ਦੇਖਣ ਨੂੰ ਤਰਸੇ ਹੋਈਏ ਤਾਂ ਮਹਿਗਲਗੰਜ ਜਾਣਾ ਪੈਂਦਾ। ਸਬੱਬੀਂ ਪੰਜਾਬ 'ਚ ਪਤਾ ਲੱਗ ਗਿਆ, ਚਾਚਾ ਚਾਚੀ ਖਬਰ ਲੈਣ ਆ ਗਏ। ਊਂ ਜੀ ਖਬਰ ਵੀ ਕਾਹਦੀ ਲੈਣ ਆਏ ਸੀ, ਸਾਡੇ ਖਾਨਪੁਰ ਵਾਲੇ ਘਰ ਦੀ ਚਾਬੀ ਲੈਣ ਆਏ ਸੀ ਵੀ ਅਸੀਂ ਵਰਤੀਏ। ਚਾਚੀ ਵੱਡੇ ਵੱਡੇ ਗਪੌੜੇ ਮਾਰੀ ਜਾਵੇ, ਅਖੇ ਭੈਣ ਜੀ ਤੂੰ ਜਮਾਂ ਹੀ ਬੀਤ ਗਈ, ਪੰਜਾਬ ਚੱਲ, ਉੱਥੇ ਤੇਰਾ ਇਲਾਜ ਕਰਾਵਾਂਗੇ, ਇੱਥੇ ਡਾਕਟਰ ਨਹੀਂ ਚੰਗੇ ਬੀੜੀਆਂ ਪੀਣੇ ਜਿਹੇ। ਅੱਖਾਂ ਦਾ ਇਲਾਜ ਜ਼ਰੂਰ ਕਰਵਾ, ਜੇ ਅੱਖੋਂ ਮਨਾਖੀ ਹੋ ਗਈ ਕਿਸੇ ਨਹੀਂ ਪੁੱਛਣਾ। ਬੰਦਾ ਓਨਾ ਚਿਰ ਹੀ ਜਿਉਂਦਾ ਰਹੇ ਜਦੋਂ ਤੱਕ ਆਪਣੀ ਕਿਰਿਆ ਆਪ ਸੋਧ ਸਕੇ, ਰੱਬ ਕਿਸੇ ਦੇ ਪਰਨੇ ਤਾਂ ਪਾਵੇ ਨਾ। ਚਾਚਾ ਕਹਿੰਦਾ, ਅੱਖਾਂ ਦਾ ਇਲਾਜ ਮੈਂ ਅੱਖਾਂ ਦਾ ਇਲਾਜ ਜ਼ਰੂਰ ਕਰਾ, ਖਰਚਾ ਮੈਂ ਕਰੂੰਗਾ। ਅੱਖਾਂ ਦੀ ਕੀਮਤ ਅੰਨ੍ਹਾ ਬੰਦਾ ਹੀ ਜਾਣ ਸਕਦਾ। ਖੰਨੇ ਬੱਸਾਂ ਦੇ ਅੱਡੇ 'ਤੇ ਇੱਕ ਬੰਦਾ ਇਹ ਕਹਿ ਕੇ ਮੰਗਦਾ ਹੁੰਦਾ, ਅੱਖਾਂ ਵਾਲਿਓ ਅੱਖਾਂ ਬੜੀ ਨਿਆਮਤ ਚੀਜ਼ ਨੇ। ਮੈਂ ਮਨ 'ਚ ਕਿਹਾ, ਇਹ ਗੱਲਾਂ ਹੀ ਨੇ, ਕਿਹਨੇ ਇਹਦਾ ਇਲਾਜ ਕਰਾਉਣਾ, ਤੁਸੀਂ ਚਾਬੀ ਲੈਣ ਆਏ ਹੋ, ਚਾਬੀ ਲੈ ਕੇ ਰਾਹ ਪੈਣਾ, ਐਵੇਂ ਮੋਮੋ ਠੱਗਣੀਆਂ। ਇੱਕ ਰਾਤ ਮੈਂ ਹਨੇਰੇ ਹੋਏ ਮਹਿਗਲਗੰਜ ਤੋਂ ਘਰੇ ਮੁੜਿਆ, ਕਿਸੇ ਢਾਬੇ ਤੋਂ ਦਾਰੂ ਵੇਚ ਕੇ ਗਿਆ ਸੀ। ਇੱਕ ਕਮਰੇ 'ਚ ਬਿਮਾਰ ਬੀਬੀ ਕੋਲ ਇੱਕ ਕਮਰੇ 'ਚ ਬਿਮਾਰ ਬੀਬੀ ਕੋਲ ਬਾਪੂ ਪਿਆ, ਦੂਜੇ ਕਮਰੇ 'ਚ ਚਾਚਾ ਚਾਚੀ। ਮੈਂ ਬਾਹਰ ਪਈ ਮੰਜੀ 'ਤੇ ਪਿਆ, ਦਾਰੂ ਤੇ ਗਾਂਜੇ ਦੇ ਨਸ਼ੇ 'ਚ ਟੈਟ, ਪਰ ਮੈਨੂੰ ਨੀਂਦ ਨਾ ਆਵੇ। ਮਨ 'ਚ ਆਈ ਜਾਵੇ, ਸੁੱਖਿਆ ਜੇ ਤੇਰੀ ਜਨਾਨੀ ਹੁੰਦੀ ਤੂੰ ਵੀ ਅੱਜ ਕਿਤੇ ਪਿਆ ਹੁੰਦਾ। ਚਾਚੇ ਵਾਲੇ ਕਮਰੇ 'ਚੋਂ ਅਜੀਬ ਜਿਹੀਆਂ ਆਵਾਜ਼ਾਂ ਆਈ ਜਾਣ। ਮੈਂ ਕੰਨਾਂ 'ਚ ਉਂਗਲਾਂ ਦੇ ਕੇ ਪਿਆ, ਪਤਾ ਨਹੀਂ ਕੀ ਹੋਈ ਜਾਵੇ। ਮੇਰਾ ਦਿਲ ਕਰੇ ਖੰਨੇ ਵਾਲੇ ਅੰਨ੍ਹੇ ਵਾਂਗੂ ਰੌਲਾ ਪਾ ਕੇ ਆਖਾਂ, ਜਨਾਨੀਆਂ ਵਾਲਿਓ, ਜਨਾਨੀਆਂ ਬੜੀ ਨਿਆਮਤ ਚੀਜ਼ ਨੇ। ਆਪਣੇ ਆਪ ਨੂੰ ਕਿਹਾ, ਸੁੱਖਿਆ ਕੱਲ੍ਹ ਨੂੰ ਸੀਤਾਪੁਰ ਬਾਜ਼ਾਰ 'ਚ ਗੇੜਾ ਮਾਰ ਕੇ ਆ। ਪਰ ਦੂਜੇ ਦਿਨ ਹੋਰ ਹੀ ਪੰਗਾ ਪੈ ਗਿਆ। ਬੀਬੀ ਜ਼ਿਆਦਾ ਬਿਮਾਰ ਹੋ ਗਈ, ਬਾਪੂ ਤੇ ਚਾਚਾ ਲੈ ਕੇ ਡਾਕਟਰ ਕੋਲ ਚਲੇ ਗਏ।
ਮੈਨੂੰ ਘਰੇ ਰਹਿਣਾ ਪੈ ਗਿਆ। ਮੇਰੇ ਦਿਮਾਗ ਨੂੰ ਕੁਝ ਚੜ੍ਹੀ ਜਾਵੇ, ਕੰਨ ਬੋਲੇ ਹੋਈ ਜਾਣ। ਚਾਚੀ ਕੰਮ ਮੁਕਾ ਕੇ ਸੁੱਤੀ ਪਈ, ਉਹਨੂੰ ਦੇਖ ਕੇ ਰਾਤ ਵਾਲੀਆਂ ਅਜੀਬ ਜਿਹੀਆਂ ਆਵਾਜ਼ਾਂ ਗੂੰਜੀ ਜਾਣ, ਸਿਰ 'ਚ ਵੱਜੀ ਜਾਣ। ਮੇਰੇ ਮੰਜਾ ਘੁੰਮੀ ਜਾਵੇ। ਮੈਨੂੰ ਲੱਗਿਆ ਮੈਂ ਜਿਵੇਂ ਉਹਦੇ ਮੰਜੇ 'ਤੇ ਜਾ ਬੈਠਾ। ਉਹ ਘੁਮੱਤਰੀ ਜਿਹੀ ਉੱਠੀ, ਲੱਗੀ ਮੈਨੂੰ ਗਾਲਾਂ ਕੱਢਣ। ਕਹਿੰਦੀ, ਰੁੜ ਜਾਣਿਆ ਸੁੱਖਿਆ, ਤੈਨੂੰ ਮੈਂ ਹੱਥੀਂ ਪਾਲਿਆ, ਅਜੇ ਤਾਂ ਮੇਰੇ ਨਹੁੰਆਂ 'ਚੋਂ ਤੇਰਾ ਗੂੰ ਨਹੀਂ ਨਿਕਲਿਆ, ਤੂੰ ਜਮਾਂ ਹੀ ਗਰਕ ਗਿਆ। ਮੇਰਾ ਜੀ ਰੋਣ ਨਿਕਲ ਗਿਆ। ਮੇਰਾ ਜੀ ਰੋਣ ਨਿਕਲ ਗਿਆ। ਰੋਣਾ ਸੁਣ ਕੇ ਚਾਚੀ ਮੰਜੇ ਤੋਂ ਉੱਠੀ ਤੇ ਮੇਰੇ ਕੋਲ ਆ ਕੇ ਪੁੱਛਦੀ ਆ, ਵੇ ਸੁੱਖਿਆ, ਕੀ ਹੋਇਆ? ਮੇਰਾ ਮੇਰੀ ਜੀ ਭੁੱਬ ਨਿਕਲ ਗਈ। ਮੈਂ ਕਿਹਾ, ਚਾਚੀ, ਇਹ ਯੂਪੀ ਬੜੀ ਕਸੂਤੀ ਆ, ਹੋਇਆ ਤਾਂ ਕੁਝ ਨਹੀਂ ਪਰ ਹੋ ਬੜਾ ਕੁਝ ਜਾਣਾ ਸੀ। ਓਏ ਤੂੰ ਤਾਂ ਪਾਪੀ ਏਂ। ਪਾਪੀ ਦਾ ਇੱਕ ਹੋਰ ਮਤਲਬ ਦੱਸਾਂ ਜੀ? ਦੱਸ। ਪਾਪੀ ਦਾ ਮਤਲਬ ਹੈ ਪਾ ਤੇ ਪੀ, ਫਿਰ ਪਾ ਲਓ ਛਿੱਟ ਛਿੱਟ। ਉਹ ਬੁੜੀ ਚੱਲ ਗਈ ਫਿਰ? ਕਾਹਨੂੰ ਮਰੀ ਐ ਜੀ, ਜੇ ਮਰ ਜਾਂਦੀ ਤਾਂ ਚੰਗਾ ਸੀ, ਤੜਫਦੀ ਨਾ। ਮੈਨੂੰ ਕਿਹਾ ਕਰੇ, ਵੇ ਸੁੱਖਿਆ, ਤੁਹਾਡੇ ਸਿਰਾਂ ਤੋਂ ਪਾਣੀ ਵਾਰ ਕੇ ਪੀਣ ਨੂੰ ਚਿੱਤ ਕਰਦਾ। ਵੇ ਕੁੱਤਿਆ, ਜੇ ਚਾਰ ਅੱਖਰ ਤੇਰੇ ਢਿੱਡ 'ਚ ਹੁੰਦੇ ਜਾਂ ਤੁਹਾਡੇ ਬਾਪ ਕੋਲ ਚਾਰ ਡਲੇ ਵੱਧ ਹੁੰਦੇ, ਅੱਜ ਸੜੇ ਛਟਾਂਗ ਨਾ ਹੁੰਦੇ। ਮੈਂ ਕਹਿੰਦਾ, ਬੀਬੀ ਚੱਲ ਛੱਡ, ਮੇਰੇ ਢਿੱਡ 'ਚ ਤਾਂ ਕੋਈ ਅੱਖਰ ਹੈ ਨਹੀਂ, ਛੋਟਾ ਤਾਂ ਅੱਖਰਾਂ ਨਾਲ ਗਲ ਤੱਕ ਭਰਿਆ ਪਿਆ, ਸੱਤ ਜਮਾਤਾਂ ਪਾਸ ਆ, ਉਹਦਾ ਬੰਨ ਸੁੱਬ ਕਰ ਲੈ। ਊਂ ਬਾਈ ਸਾਹਿਬ, ਗੱਲ ਅੱਖਰਾਂ ਦੀ ਨਹੀਂ ਹੁੰਦੀ, ਗੱਲ ਕਿਸਮਤ ਦੀ ਹੁੰਦੀ ਆ। ਮੈਂ ਦੋ ਪੈਸੇ ਦੇ ਬੰਦੇ ਪਰੀਆਂ ਵਰਗੀਆਂ ਜਨਾਨੀਆਂ ਲਈ ਫਿਰਦੇ ਦੇਖੇ ਆ। ਮੇਰੀ ਬੁਰੀ ਆਦਤ ਆ, ਜਣੇ ਖਣੇ ਨਾਲ ਹੱਥ ਮਿਲਾਈ ਜਾਂਦਾ। ਕੁਝ ਕੰਮ ਕਰਦੇ ਦੀਆਂ ਲਕੀਰਾਂ ਮਿਟ ਗਈਆਂ, ਕੁਝ ਹੱਥ ਮਿਲਾ ਮਿਲਾ ਮੇਟ ਲਈਆਂ, ਵਿਆਹ ਵਾਲੀ ਰੇਖਾ ਜਮਾਂ ਹੀ ਮਿਟ ਗਈ। ਇੱਕ ਦਿਨ ਚਾਕੂ ਲੈ ਕੇ ਜਿੱਥੇ ਪੰਡਤ ਨੇ ਦੱਸਿਆ ਸੀ ਵੀ ਵਿਆਹ ਵਾਲੀ ਰੇਖਾ ਇੱਥੇ ਕੁ ਹੁੰਦੀ ਆ, ਉੱਥੇ ਹੀ ਮੈਂ ਟੱਕ ਮਾਰ ਲਿਆ ਤੇ ਬਾਪੂ ਨੂੰ ਕਿਹਾ, ਬਾਪੂ, ਇਹ ਯੂਪੀ ਬੜੀ ਕਸੂਤੀ ਐ, ਕੋਲ ਪੈਸਾ ਹੋਵੇ ਚਾਹੇ ਆਥਣ ਨੂੰ ਤੈਨੂੰ ਜਨਾਨੀ ਲਿਆ ਦੀਏ। ਮੈਂ ਇੱਕ ਬੰਦੇ ਨਾਲ ਗੱਲ ਕਰ ਲਈ, ਕੁੜੀਆਂ ਨੇ ਦੋ, ਵੱਡੀ ਜਿਹੜੀ ਆਉਂਦੀ ਉਹ ਤੇਰੀ ਨੂੰਹ ਬਣ ਜੂ, ਉਹ ਹੈਗੀ ਦਸ ਹਜ਼ਾਰ ਦੀ, ਛੋਟੀ ਪੰਜ ਹਜ਼ਾਰ ਦੀ। ਪੰਜਾਬ ਤੋਂ ਸਾਹ ਬਣਨ ਆਇਆ ਬਾਪੂ ਮੇਰੀਆਂ ਗੱਲਾਂ ਸੁਣੀ ਜਾਵੇ, ਮਜੌਰਾਂ ਦੀ ਮਾਂ ਵਾਂਗੂ ਝਾਕੀ ਜਾਵੇ। ਮੈਂ ਉਹਨੂੰ ਕਿਹਾ, ਸਾਹ ਜੀ, ਪੈਸਿਆਂ ਦਾ ਇੰਤਜ਼ਾਮ ਕਰੋ ਜੇ ਨੂੰਹ ਵਾਲੇ ਬਣਨਾ, ਨਹੀਂ ਮੈਂ ਕੋਈ ਹੋਰ ਖੂਹ ਪੱਟੂ। ਉਹ ਕਹਿੰਦਾ, ਛੋਟੇ ਮੁੰਡੇ ਤੇ ਮੇਰੇ ਹਿੱਸੇ ਦੀ ਜ਼ਮੀਨ ਵੱਲ ਤਾਂ ਝਾਕੀ ਨਾ, ਤੇਰੇ ਹਿੱਸੇ ਦੀ ਗਹਿਣੇ ਰੱਖ ਦਿੰਨੇ ਆ, ਭਾਵੇਂ ਕੁਛ ਕਰ। ਬੀਬੀ ਦੀ ਖਾਨਦਾਨੀ ਖਾਨਦਾਨੀ ਦੀ ਰਟ।
ਮੈਂ ਸੁਣੀਓ ਹੀ ਨਾ। ਮੇਰੇ ਹਿੱਸੇ ਦੀ ਜ਼ਮੀਨ ਗਹਿਣੇ ਰੱਖ ਕੇ ਸ਼ਾਹਜਹਾਨਪੁਰੋਂ ਪੰਜ ਹਜ਼ਾਰ ਦੀ ਜਨਾਨੀ ਲਿਆਏ। ਉਹ ਤੂੰ ਤਾਂ ਕਹਿੰਦਾ ਸੀ ਦਸ ਹਜ਼ਾਰ ਖਰਚਾ। ਰੁਪਈਆ ਦਸ ਹਜ਼ਾਰ ਹੀ ਲੱਗਿਆ ਬਾਈ ਸਾਹਿਬ, ਉਹ ਵੀ ਦੱਸਦਾਂ, ਪਾ ਲਓ ਛਿੱਟ ਛਿੱਟ। ਇੱਕ ਗੱਲ ਆ, ਬੰਦਾ ਦਾਰੂ ਤੇ ਜਨਾਨੀ ਨਾਲ ਰੱਜਦਾ ਨਹੀਂ, ਲੋਕਾਂ ਦੇ ਕਾਲਜੇ ਫੂਕੇ ਗਏ। ਸਾਲਿਆਂ ਦਰੋਗੇ ਨੂੰ ਜਾ ਦੱਸਿਆ। ਹੋਰ ਕੀ ਦਰੋਗੇ ਨੂੰ ਮੁਸਕਾਉਣਾ ਸੀ। ਦਰੋਗੇ ਨੇ ਬਾਪੂ ਨੂੰ ਫੜ ਲਿਆ। ਕਹਿੰਦਾ, ਤੁਸੀਂ ਉਹ ਕੁੜੀ ਵਿਆਹ ਲਿਆਂਦੀ ਜਿਹੜੀ ਜਿਹਦੀ ਅਜੇ ਵਿਆਹ ਦੀ ਉਮਰ ਹੀ ਨਹੀਂ। ਬਾਪੂ ਨੇ ਹੋਰ ਜ਼ਮੀਨ ਗਹਿਣੇ ਰੱਖ ਕੇ ਪੰਜ ਹਜ਼ਾਰ ਦਰੋਗੇ ਨੂੰ ਦਿੱਤਾ ਤਾਂ ਕਿਤੇ ਛੁਟਕਾਰਾ ਮਿਲਿਆ। ਮੈਂ ਬੀਬੀ ਨੂੰ ਕਿਹਾ, ਬੀਬੀ, ਇਹ ਯੂਪੀ ਬੜੀ ਕਸੂਤੀ ਹੈ, ਮੈਂ ਇਹਨੂੰ ਪੰਜਾਬ ਲੈ ਕੇ ਜਾਂਦਾ। ਉਹ ਵੀ ਤਿਆਰ ਹੋ ਗਈ ਜਿਵੇਂ ਸਰਵਾਲਾ ਹੁੰਦੀ ਹੈ। ਅਸੀਂ ਜੀ ਖਾਨਪੁਰ ਚਲੇ ਗਏ। ਬੀਬੀ ਉਹਦੀ ਐਂ ਰਾਖੀ ਕਰੇ ਜਿਵੇਂ ਜੱਟ ਫਸਲ ਦੀ ਕਰਦਾ। ਉਹਦੇ ਨਾਲ ਹੀ ਸੌਵੇਂ। ਜੇ ਮੈਂ ਆਨੀ ਬਹਾਨੀ ਕੋਲ ਜਾਵਾਂ, ਝੱਟ ਕੋਲ ਜਾ ਖੜੇ। ਮੈਨੂੰ ਗੱਲ ਹੀ ਨਾ ਕਰਨ ਦੇਵੇ, ਪੂਰੀ ਨਿਗਾਹ ਰੱਖੇ। ਅੱਕੇ ਹੋਏ ਦੇ ਮਨ ਚੋਂ ਬਦਦੁਆਵਾਂ ਨਿਕਲ ਹੀ ਜਾਣ। ਕਿੰਨਾ ਚੰਗਾ ਹੁੰਦਾ ਬੀਬੀ ਜੇ ਤੂੰ ਅੱਖੋਂ ਮਨਾਖੀ ਹੁੰਦੀ। ਇੱਕ ਦਿਨ ਪੱਗ ਲਾਹੁਣ ਲੱਗੇ ਨੇ ਧਿਆਨ ਨਾਲ ਸ਼ੀਸ਼ਾ ਦੇਖਿਆ, ਅੱਧਾ ਸਿਰ ਚਿੱਟਾ ਹੋਇਆ ਪਿਆ। ਬੁਢਾਪਾ ਮਾਰੋ ਮਾਰ ਕਰਦਾ ਆਈ ਜਾਵੇ। ਜੇ ਸਾਲ ਛਮਾਹੀ ਉਡੀਕੀ ਗਿਆ, ਉਦੋਂ ਤੱਕ ਤਾਂ ਮੈਂ ਮਰ ਮੁੱਕ ਜੂੰ। ਬੁੜੀ ਕੁੜਕ ਮੁਰਗੀ ਵਾਂਗ ਫੰਘਾਂ ਹੇਠ ਲਕੋਈ ਰੱਖਦੀ ਐ। ਕੋਈ ਤਰਕੀਬ ਸੋਚਣੀ ਪਊ। ਚਾਚੀ ਜਿਹੜੀ ਯੂਪੀ ਗਈ ਸੀ, ਉਹਦੇ ਨਾਲ ਬੀਬੀ ਦਾ ਚੰਗਾ ਸਹੇਲਪੁਣਾ ਸੀ। ਚਾਚੀ ਦਾ ਸੁਭਾਅ ਥੋੜ੍ਹਾ ਲਾਲਚੀ ਐ। ਰੋਜ਼ ਵਾਂਗ ਮੈਂ ਚਾਚੇ ਨਾਲ ਪਸ਼ੂਆਂ ਲਈ ਹਰਾ ਪੱਠਾ ਵਢਾਇਆ। ਆਉਂਦਾ ਹੋਇਆ ਕਿਸੇ ਦੇ ਖੇਤ 'ਚੋਂ ਕੱਦੂ ਤੋੜ ਲਿਆਇਆ। ਚਾਚੀ ਦੇ ਮੰਜੇ 'ਤੇ ਕੱਦੂ ਰੱਖ ਕੇ ਆਪ ਧਰਤੀ 'ਤੇ ਬੈਠ ਗਿਆ। ਚਾਚੀ ਕਹਿੰਦੀ, ਵੇ ਭੁੰਜੇ ਕਿਉਂ ਬੈਠਦਾ, ਸੁੱਖੀ ਸਾਂਦੀ। ਮੈਂ ਕਿਹਾ, ਸੁੱਖ ਸਾਂਦ ਕਿੱਥੇ ਆ ਚਾਚੀ, ਦੇਖ ਲਾ ਬੁੜੀ ਦੀਆਂ ਕਰਤੂਤਾਂ, ਬਹੂ ਆ ਮੇਰੀ ਆ ਕਿ ਉਹਦੀ। ਚਾਚੀ ਨੇ ਮੇਰੀ ਗੱਲ ਦਾ ਕੋਈ ਗੱਲ ਦਾ ਜਵਾਬ ਦੇਣ ਦੀ ਥਾਂ ਕੱਦੂਆਂ ਵੱਲ ਦੇਖਣ ਲੱਗੀ। ਮੈਂ ਸੋਚਿਆ ਸਬਜ਼ੀ ਦੇਖ ਕੇ ਖੁਸ਼ ਹੋਊ, ਮੇਰੇ ਹੱਕ 'ਚ ਬੀਬੀ ਨਾਲ ਗੱਲ ਕਰੂ। ਉਹ ਛੋਟੇ ਛੋਟੇ ਕੱਦੂ ਚੁੱਕ ਕੇ ਕਹਿਣ ਲੱਗੀ, ਵੇ ਸੁੱਖਿਆ, ਤੂੰ ਤਾਂ ਜਮਾਂ ਹੀ ਰੁੜ ਗਿਆ, ਆਹ ਛੋਟੇ ਛੋਟੇ ਚੂਹੇ ਤੋੜ ਲਿਆਇਆ, ਇਹਨਾਂ ਦਾ ਤਾਂ ਪਾਪ ਹੀ ਮਾਰ ਜੂ ਪੁੱਤ। ਇੱਕ ਕੱਦੂ ਦੀ ਬੁਰਕੀ ਜੋਗੀ ਸਬਜ਼ੀ ਨਹੀਂ ਬਣਨੀ ਪੁੱਤ, ਚੂਹਾ ਤੋੜਨਾ ਤਾਂ ਬਹੁਤਾ ਹੀ ਮਾੜਾ। ਮੈਂ ਜਨਾਨੀ ਦੀਆਂ ਗੱਲਾਂ ਕਰੀ ਜਾਵਾਂ, ਉਹ ਕੱਦੂਆਂ ਦੀਆਂ ਕਰੀ ਜਾਵੇ। ਸੋਚਿਆ ਸੁੱਖਾ ਸਿਆਂ, ਇਹ ਵੀ ਬੁੜੀ ਨਾਲ ਰਲੀ ਹੋਈ ਆ, ਆਪਣਾ ਮੂੰਹ ਆਪ ਹੀ ਧੋਣਾ ਪੈਣਾ। ਇੱਕ ਦਿਨ ਮੈਂ ਮੌਕਾ ਦੇਖ ਕੇ ਕੁੰਡਾ ਲਾ ਲਿਆ ਜੀ। ਉਹ ਰੋਣ ਲੱਗੀ। ਮੇਰਾ ਉੱਠਣ ਬੈਠਣ ਤੁਹਾਡੇ ਵਰਗੇ ਸਿਆਣੇ ਬੰਦਿਆਂ ਨਾਲ ਸੀ। ਉਹਨਾਂ ਤੋਂ ਸੁਣਿਆ ਹੋਇਆ ਸੀ ਕਿ ਜਨਾਨੀ ਦਾ ਰੋਣਾ ਤਾਂ ਐਵੇਂ ਚਰਿੱਤਰ ਹੀ ਹੁੰਦਾ। ਉਹਦਾ ਰੋਣਾ ਸੁਣ ਕੇ ਬਾਹਰ ਇਕੱਠ ਹੋ ਗਿਆ। ਲੋਕ ਦਰਵਾਜ਼ਾ ਖੜਕਾਈ ਜਾਣ।
ਨਾਲੇ ਹਾਕਾਂ ਮਾਰੀ ਜਾਣ। ਮੈਂ ਕਿਹਾ, ਕੁੰਡਾ ਮੈਂ ਵੀ ਨਹੀਂ ਖੋਲ੍ਹਦਾ। ਉਹ ਚੁਗਾਠ ਪੱਟ ਕੇ ਅੰਦਰ ਆ ਗਏ। ਬੀਬੀ ਨੇ ਤਾੜ ਕਰਦਾ ਮੇਰੇ ਥੱਪੜ ਮਾਰਿਆ। ਇਹ ਤਾਂ ਰਹੀ ਜੀ ਮੇਰੀ ਸੁਹਾਗ ਰਾਤ ਦਾ ਸੁਹਾਗ ਦਿਨ। ਰਾਤ ਨੂੰ ਪਤਾ ਨਹੀਂ ਉਹਨੂੰ ਕੀ ਧਰਤੀ ਖਾ ਗਈ। ਮੈਂ ਸਾਰੇ ਪੱਤ ਪੱਤ ਕਰਕੇ ਲੱਭ ਲਈ, ਪਤਾ ਨਹੀਂ ਲੱਗਿਆ ਉਹ ਕਿੱਥੇ ਚਲੀ ਗਈ। ਚਿੱਤ ਕਰੇ ਬੀਬੀ ਦਾ ਸਿਰ ਪਾੜਦਾ, ਜਿਹਨੇ ਨਿਆਣੀ ਐ ਨਿਆਣੀ ਐ ਕਹਿ ਕੇ ਜਨਾਨੀ ਹੱਥੋਂ ਕੱਢ ਦਿੱਤੀ। ਚਲੋ ਜੀ, ਪਾ ਲਓ ਛਿੱਟ ਛਿੱਟ। ਉਹ ਜਿਹੜਾ ਮੁੰਡਾ ਫਿਰਦਾ ਅੱਠ ਨੌ ਵਰਿਆਂ ਦਾ, ਐਡੀ ਕੁ ਸੀਗੀ ਉਹ, ਇਹਦੇ ਨਾਲ ਉਹਦੀ ਕੁਛ ਸਿਰ ਕੱਢ ਸੀ। ਓਏ, ਤੂੰ ਤਾਂ ਸੱਚਮੁੱਚ ਹੀ ਟੁਚਾਂ, ਚੱਲ ਉੱਠ। ਜਾਨਾ ਜੀ ਜਾਨਾ, ਤੁਹਾਡੀ ਚੀਜ਼ ਹੈ, ਆਪਣਾ ਕਿਹੜਾ ਜ਼ੋਰ ਹੈ। ਤੂੰ ਦੋ ਕੁ ਛਿੱਟਾਂ ਪਾ ਦਿੰਦੇ ਤਾਂ ਰੋਟੀ ਜੋਗਾ ਉੱਠਦਾ ਕਿ ਨਹੀਂ ਸਾਲਾ ਛਿੱਟਦਾ। ਜਾਨਾ ਜੀ ਜਾਨਾ। ਤੇ ਯੂਪੀ ਬੜੀ ਕਸੂਤੀ ਹੈ। Thank you, ਬਹੁਤ ਸ਼ੁਕਰੀਆ।